ਕਰਾਮਾਤ ਵਰਤਾਣ ਦੀ ਗੁਰੂ ਸਾਹਿਬਾਨ ਵੱਲੋਂ ਸਖਤ ਮਨਾਹੀ ਹੈ, ਪਰ ਬਾਬਾ ਅਟਾਲ ਰਾਏ ਜੀ ਵੱਲੋਂ ਸਹਿਬਨ ਹੀ ਆਪਣੇ ਮਰੇ ਹੋਏ ਦੋਸਤ ਨੂੰ ਆਪਣੇ ਬਚਨਾਂ ਨਾਲ ਜਿਵਾ ਦਿੱਤਾ ਜਾਂਦਾ ਹੈ। ਛੇਵੇਂ ਪਾਤਸ਼ਾਹ ਜੀ ਵੱਲੋਂ ਇਸ ਦਾ ਬੁਰਾ ਮਨਾਉਣ ਤੇ ਉਹ ਆਪਣਾ ਸਰੀਰ ਇਸ ਸਥਾਨ ਤੇ ਤਿਆਗ ਦਿੰਦੇ ਹਨ। ਪਰ ਕੁਦਰਤ ਕਈ ਵਾਰ ਬੁਰੇ ਕੰਮਾਂ ਨੂੰ ਰੋਕਣ ਲਈ ਸਾਹਮਣੇ ਆਉਂਦੀ ਹੈ ਤੇ ਆਪਣਾ ਚਮਤਕਾਰ ਦਿਖਾਉਂਦੀ ਹੈ। ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਇਤਿਹਾਸ ਵਿੱਚ gianikirpalsingh ਜੀ ਨੇ ਲਿਖਿਆ ਹੈ ਕਿ 30 ਅਪ੍ਰੈਲ 1877 ਨੂੰ britishraj ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਸ੍ਰੀ ਹਰਿਮੰਦਰ ਸਾਹਿਬ ਦੀ ਨਿਲਾਮੀ ਕਰ ਦਿੱਤੀ ਜਾਵੇ, ਤਾਂ ਉਸ ਸਮੇਂ ਇੱਕ ਚਮਤਕਾਰ ਵਰਤਿਆ, ਜਿਸ ਦਾ ਵੇਰਵਾ ਜਿਹੜਾ ਵਾ ਉਹ ਦਰਸ਼ਨੀ ਡਿਉਢੀ ਦੇ ਖੱਬੇ ਹੱਥ ਵੀ ਦਰਜ ਹੈ। ਕਹਿੰਦੇ ਉਸ ਸਮੇਂ ਤੇ ਇੱਕ ਰੋਸ਼ਨੀ ਦਾ ਤੇਜ਼ ਗੋਲਾ ਆਇਆ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆ ਕੇ ਫਟ ਗਿਆ ਤੇ ਬਿਨਾਂ ਕੋਈ ਨੁਕਸਾਨ ਕੀਤਾ ਦੱਖਣੀ ਬਾਹੀ ਤੋਂ ਉਹ ਨਿਕਲ ਗਿਆ। ਇਹ ਸਾਰਾ ਕੁਝ ਵੇਖ ਕੇ britishraj ਦੇ ਜਿਹੜੇ ਅਧਿਕਾਰੀ, ਉਹਨਾਂ ਨੇ ਆਪਣਾ ਫੈਸਲਾ ਬਦਲ ਲਿਆ ਤੇ ਇਸ ਫੈਸਲੇ ਤੇ ਅਮਲ ਨਹੀਂ ਕੀਤਾ।